ਹਾਂਜੀ, ਫਿਰ ਤਿਆਰ ਹੋ ਜਾਓ, ਕਿਉਂਕਿ ਚੋਣਾਂ ਤੋਂ ਬਾਅਦ ਮਹਿੰਗੇ ਹੋ ਜਾਣਗੇ ਮੋਬਾਈਲ ਰਿਚਾਰਜ। ਇਹਨਾਂ ਕੰਪਨੀਆਂ ਦੇ ਯੂਜ਼ਰ ਸਾਵਧਾਨ ਰਹਿਣ। ਸੋ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਚੋਣਾਂ ਤੋਂ ਬਾਅਦ ਤੁਹਾਡੇ ਮੋਬਾਈਲ ਦਾ ਬਿੱਲ ਵੱਧ ਸਕਦਾ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਤੁਹਾਡਾ ਮੋਬਾਈਲ ਰਿਚਾਰਜ ਮਹਿੰਗਾ ਹੋ ਜਾਵੇਗਾ। ਰਿਪੋਰਟਾਂ ਮੁਤਾਬਕ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਟੈਲੀਕਾਮ ਇੰਡਸਟਰੀ ਮੋਬਾਈਲ ਪਲਾਨ ਨੂੰ ਲੈ ਕੇ ਅਹਿਮ ਬਦਲਾਅ ਹੋ ਸਕਦੇ ਨੇ। ਰਿਪੋਰਟ 'ਚ ਕਿਹਾ ਜਾ ਰਿਹਾ ਹੈ ਕਿ ਚੋਣਾਂ ਤੋਂ ਬਾਅਦ ਮੋਬਾਈਲ ਪਲਾਨ 15 ਤੋਂ 17% ਤੱਕ ਮਹਿੰਗੇ ਹੋ ਸਕਦੇ ਨੇ। ਯਾਨੀ ਜੇਕਰ ਤੁਸੀਂ 250 ਰੁਪਏ ਦਾ ਰਿਚਾਰਜ ਕਰਾਉਂਦੇ ਸੀ, ਤਾਂ ਉਸ ਪਲਾਨ ਦੀ ਕੀਮਤ 288 ਰੁਪਏ ਤੱਕ ਤੁਹਾਨੂੰ ਚੁਕਾਉਣੀ ਪੈ ਸਕਦੀ ਹੈ। ਚੋਣਾਂ ਤੋਂ ਬਾਅਦ ਮਹਿੰਗੇ ਹੋ ਜਾਣਗੇ ਮੋਬਾਈਲ ਰਿਚਾਰਜ ਪਲਾਨ। ਦੇਸ਼ ਦੇ ਵਿੱਚ 19 ਅਪ੍ਰੈਲ ਤੋਂ 1 ਜੂਨ ਤੱਕ 7 ਪੜਾਵਾਂ ਵਿੱਚ ਆਮ ਚੋਣਾਂ ਹੋਣਗੀਆਂ। ਚੋਣਾਂ ਦੇ ਨਤੀਜੇ 4 ਜੂਨ ਨੂੰ ਆਉਣਗੇ। ਐਂਟਿਕ ਸਟਾਕ ਬ੍ਰੋਕਿੰਗ ਦੇ ਇੱਕ ਰਿਪੋਰਟ ਦੇ ਅਨੁਸਾਰ ਭਾਰਤੀ ਏਅਰਟੈਲ ਨੂੰ ਇਸ ਸੈਕਟਰ ਵਿੱਚ ਡਾਟਾ ਪਲਾਨ ਦੀ ਕੀਮਤ ਵਾਧੇ ਦਾ ਸਭ ਤੋਂ ਵੱਧ ਫਾਇਦਾ ਹੋ ਸਕਦਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਉਮੀਦ ਹੈ ਕਿ ਚੋਣਾਂ ਤੋਂ ਬਾਅਦ ਇੰਡਸਟਰੀ 15 ਤੋਂ 17% ਦੀ ਡਿਊਟੀ ਵਧਾ ਸਕਦੀ ਹੈ। ਪਿਛਲੀ ਵਾਰ ਦਸੰਬਰ 2021 ਚ ਮੋਬਾਈਲ ਰਿਚਾਰਜ 'ਤੇ ਲਗਭਗ 20% ਦਾ ਵਾਧਾ ਕੀਤਾ ਗਿਆ ਸੀ। ਭਾਰਤ ਦੀ ਦੂਜੀ ਸਭ ਤੋਂ ਵੱਡੀ ਟੈਲੀਕਾਮ ਕੰਪਨੀ ਲਈ ਪ੍ਰਤੀ ਉਪਭੋਗਤਾ ਔਸਤ ਆਮਦਨ ਦਾ ਅਨੁਮਾਨ ਲਗਾਉਂਦੇ ਹੋਏ ਬ੍ਰੋਕਰੇਜ ਨੋਟ ਵਿੱਚ ਕਿਹਾ ਗਿਆ ਕਿ ਭਾਰਤੀ ਦਾ ਮੌਜੂਦਾ 208 ਰੁਪਏ ਦਾ ARPU ਵਿੱਤੀ ਸਾਲ 2026-27 ਦੇ ਅੰਤ ਤੱਕ 286 ਰੁਪਏ ਤੱਕ ਪਹੁੰਚਣ ਦੀ ਸੰਭਾਵਨਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਉਮੀਦ ਹੈ ਕਿ ਭਾਰਤੀ ਏਅਰਟੈਲ ਦੇ ਗ੍ਰਾਹਕ ਆਧਾਰ 'ਚ ਪ੍ਰਤੀ ਸਾਲ ਦੇ ਫੀਸਦੀ ਦਰ ਨਾਲ ਵਾਧਾ ਹੋਵੇਗਾ, ਜਦਕਿ ਇੰਡਸਟਰੀ ਹਰ ਸਾਲ 1% ਦੀ ਦਰ ਨਾਲ ਵਧੇਗੀ। ਸਭ ਤੋਂ ਪਹਿਲਾਂ ਏਅਰਟੈਲ ਪਲਾਨ ਨੂੰ ਵਧਾ ਸਕਦੀ ਹੈ। ਇਸ 'ਚ ਯੂਜ਼ਰ ਬੇਸ ਤੇ ਕਿਹਾ ਗਿਆ ਕਿ ਵੋਡਾਫੋਨ ਆਈਡੀਆ ਦਾ ਬਾਜ਼ਾਰ ਸ਼ੇਅਰ ਸਤੰਬਰ 2018 ਚ 37.2% ਤੋਂ ਲਗਭਗ ਅੱਧਾ ਘਟ ਕੇ ਦਸੰਬਰ 2023 ਚ 19.3% ਤੇ ਆ ਗਿਆ ਹੈ। ਇਸ ਸਮੇਂ ਦੌਰਾਨ ਭਾਰਤ ਦੀ ਮਾਰਕੀਟ ਸ਼ੇਅਰ 29.4% ਤੋਂ ਵੱਧ ਕੇ 33% ਹੋ ਗਈ ਹੈ। ਇਸ ਸਮੇਂ ਦੌਰਾਨ 21.6% ਤੋਂ 39.7% ਤੱਕ ਜੀਓ ਨੇ 2016 ਚ ਆਪਣੀ ਟੈਲੀਕਾਮ ਸੇਵਾਵਾਂ ਸ਼ੁਰੂ ਕੀਤੀਆਂ ਤੇ ਦਸੰਬਰ 2021 ਚ ਪਹਿਲੀ ਵਾਰ 20 ਤੋਂ 40% ਦਾ ਵਾਧਾ ਕੀਤਾ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਭਾਰਤੀ ਏਅਰਟੈਲ ਟੈਰਿਫ ਵਾਧੇ ਦੀ ਅਗਵਾਈ ਕਰੇਗੀ ਤੇ ਟੈਲੀਕਾਮ ਦੀ ARPU ਵਿੱਤੀ ਸਾਲ 2026 ਤੱਕ 260 ਰੁਪਏ ਤੋਂ ਵੱਧ ਕੇ, ਜਦੋਂ ਕਿ ਸਾਰੇ ਟੈਲੀਕਾਮ ਆਪਰੇਟਰਾਂ 'ਚ 15% ਟੈਰਿਫ ਵਿੱਚ ਵਾਧਾ ਹੋ ਜਾਵੇਗਾ। ਇਹ ਜੇਕਰ ਟੈਰਿਫ ਪਲਾਨ ਵਧਦੇ ਨੇ, ਤੁਹਾਡੀ ਜੇਬ ਤੇ ਵੱਡਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਖਬਰਾਂ, ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।